ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਅੱਜ ਗਿਆਰਾਂ ਵੱਜ ਗਏ, ਅਸੀਂ ਲੇਟ ਹੋ ਗਏ। ਮੈਂ ਨਹਾ ਕੇ ਹਟੀ ਹਾਂ ਹੁਣ ਤੇ ਮੰਮੀ ਵੀ ਨਹਾ ਧੋ ਕੇ ਫਰੈਸ਼ ਆ ਤੇ ਅਸੀਂ ਲੱਗਿਆ ਰੋਟੀ ਖਾਣ। ਬੱਚੇ ਚਲੇ ਗਏ ਨੇ ਸਕੂਲ। ਅੱਜ ਬੱਚਿਆਂ ਨੂੰ ਬਣਾਈ ਸੀ ਪਨੀਰ ਦੀ ਭੁਰਜੀ, ਸੱਸ ਨੂੰਹਾਂ ਨੇ ਵੀ ਉਹੀ ਲੈ ਲਈ, ਦੋਨਾਂ ਨੂੰ ਬਚ ਗਈ ਹਨਾ ਮੰਮੀ? ਤੇ ਮੰਮੀ ਨੂੰ ਨਾਲ ਚਟਣੀ ਦਿੱਤੀ ਆ ਤੇ ਨਾਲ ਪਨੀਰ ਦੀ ਭੁਰਜੀ ਆ। ਤੇ ਮੰਮੀ ਵੀ ਰੋਟੀ ਖਾਣ ਲੱਗੇ ਹੋਏ ਨੇ ਤੇ ਮੈਂ ਵੀ ਲੱਗੀ ਆ ਰੋਟੀ ਖਾਣ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਆਓ ਦੇਖੋ ਮੰਮੀ ਰੋਟੀ ਖਾਂਦੇ ਤੇ ਖਾ ਲਓ ਪਨੀਰ ਦੀ ਭੁਰਜੀ।
ਖਾਣਾ ਭਾਈ, ਤੁਸੀਂ ਵੀ ਖਾਓ ਰੋਟੀ।
ਦੇਖ ਲਓ, ਪੰਜਾਹ ਰੁਪਏ ਦਾ ਪਨੀਰ ਲਿਆਂਦਾ ਤੇ ਸਾਰੇ ਟੱਬਰ ਦਾ ਸਰ ਗਿਆ ਮੰਮੀ। ਖੁੱਲੀ ਡੁੱਲੀ ਸਬਜ਼ੀ ਬਣ ਗਈ, ਨਾਲੇ ਪਿਆਜ਼ ਪਾਏ ਸੀ ਦੋ ਤਿੰਨ, ਬਸ ਵਧੀਆ ਸਰ ਗਿਆ।
ਵਿਆਹ ਨਾਲ ਤਾਂ ਵਧੀਆ ਵੱਧ ਜਾਂਦੀ ਆ।
ਟਮਾਟਰ ਪਾ ਲਿਆ ਸੀ ਇੱਕ। ਤੇ ਹੁਣ ਸੱਸ ਨੂੰਹਾਂ ਚੱਲੀਆਂ ਨੇ ਮਿੱਟੀ ਦੇ ਭਾਂਡੇ ਲੈਣ। ਮਿੱਟੀ ਦੇ ਭਾਂਡਿਆਂ ਦੀ ਦੁਕਾਨ ਤੇ ਜਾਂਦੇ ਆ ਤੇ ਤੁਹਾਨੂੰ ਦਿਖਾਉਣੇ ਆ ਉੱਥੇ ਕੀ ਗੱਲਬਾਤ ਆ, ਕਿੱਦਾਂ ਦੇ ਭਾਂਡੇ ਨੇ, ਕੀ ਕੀ ਚੀਜ਼ਾਂ ਮਿਲਦੀਆਂ ਨੇ। ਤੇ ਅਸੀਂ ਵੀ ਲੈ ਕੇ ਆਉਣੇ, ਸਾਨੂੰ ਇੱਕ ਦੋ ਚੀਜ਼ਾਂ ਦੀ ਲੋੜ ਆ, ਉਹ ਲੈ ਕੇ ਆਉਣੀਆਂ ਨੇ ਜਾ ਕੇ। ਤੇ ਹੁਣ ਮੈਂ ਤੇ ਮੰਮੀ ਚੱਲਦੇ ਆ ਤੇ ਨਾਲੇ ਅਸੀਂ ਦੇਖਾਂਗੇ ਅਮਨ ਵੀਰੇ ਕੋਲੇ ਵੀ ਜਾ ਕੇ ਆਉਣਾ। ਬਾਕੀ ਅਮਨ ਵੀਰੇ ਨੂੰ ਫੋਨ ਲਾਵਾਂਗੇ ਜਦੋਂ ਉਹਨਾਂ ਕੋਲੇ ਜਾਣਾ ਹੋਊਗਾ, ਕਿਉਂਕਿ ਕਈ ਵਾਰ ਉਹ ਹੁੰਦੇ ਆ ਤੇ ਸ਼ਾਪ ਤੇ, ਕਈ ਵਾਰ ਨਹੀਂ ਹੁੰਦੇ। ਤੇ ਤੁਹਾਨੂੰ ਅਮਨ ਵੀਰੇ ਨਾਲ ਵੀ ਮਿਲਾਵਾਂਗੇ। ਤੇ ਹੁਣ ਅਸੀਂ ਚੱਲਦੇ ਆ ਪਹਿਲਾਂ ਭਾਂਡੇ ਵਾਲੀ ਦੁਕਾਨ ਤੇ, ਜਿਹੜੀਆਂ ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ ਨੇ ਉਹ ਲੈ ਕੇ ਆਉਨੇ ਆ। ਬਹੁਤ ਔਖਾ ਹੋਇਆ ਪਿਆ ਗਾ। ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਭਾਂਡਿਆਂ ਵਾਲੀ ਦੁਕਾਨ, ਉੱਥੇ ਕੀ ਕੀ ਮਿਲਦਾ, ਕੀ ਕੀ ਨਹੀਂ ਮਿਲਦਾ। ਬਾਕੀ ਜੇ ਉਹ ਵੀਡੀਓ ਬਣਾਉਣ ਦੇਣਗੇ ਤਾਂ ਠੀਕ ਆ, ਤੇ ਬਾਕੀ ਆਪਾਂ ਉਹਨਾਂ ਨੂੰ ਪੁੱਛ ਕੇ ਬਣਾ ਲਾਂਗੇ। ਚਲੋ ਦੇਖਦੇ ਆ ਜਾ ਕੇ ਕੀ ਕਹਿੰਦੇ ਨੇ। ਚੱਲੀਏ ਅੰਮੀ?
ਬਾਤਾਂ ਦੋ ਕਮਾਣੇ ਦਾ ਭਾਂਡੇ।
ਕੀ ਰਹਿ ਗਿਆ ਆ? ਮੰਮੀ ਨੀ ਟਿਕਦੀ, ਦੇਖ ਲਓ।
ਹੁਣ ਮਾੜੇ ਜਿਹੇ ਹੱਥ ਠੀਕ ਹੋਏ ਨੇ।
ਭਾਂਡੇ ਮਾਂਜਦੇ, ਦੇਖ ਲਓ, ਚੈੱਕ ਕਰ ਲਓ ਇੱਧਰ। ਮੰਮੀ ਹੈਲੋ ਕਰਦੇ।
ਹੈਲੋ। ਹੁਣ ਭਾਈ ਹੱਥ ਮਾੜੇ ਜਿਹੇ ਠੀਕ ਹੋ ਗਏ, ਹੁਣ ਕੰਮ ਕਰ ਲੈਂਦੇ ਆ।
ਰੋਟੀ ਖਾ ਕੇ ਹਟੇ, ਰੋਟੀ ਖਾ ਕੇ ਹਟੇ ਸੀਗੇ। ਜਿਹੜੀ ਰੋਟੀ ਵਾਲੀ ਸਾਨੂੰ ਦੋ ਪਲੇਟਾਂ, ਦੋ ਗਲਾਸ, ਮੰਮੀ ਕਹਿੰਦੀ ਮੈਂ ਮਾਂਜ ਹੀ ਦਿੰਨੀ ਆ। ਮੈਂ ਕਿਹਾ ਚਲੋ ਠੀਕ ਆ। ਤੇ ਹੁਣ ਆਪਾਂ ਚੱਲਦੇ ਆ।
ਚਲੋ ਪੁੱਤ।
ਅਮਨ ਵੀਰੇ ਨੂੰ ਤਾਂ ਮੰਮੀ ਉੱਥੇ ਕੋਲੇ ਜਾ ਕੇ ਫੋਨ ਕਰਾਂਗੇ।
ਹੈਂ?
ਕਈ ਵਾਰ ਮੈਂ ਕਿਹਾ ਹੁੰਦਾ ਜਾਂ ਕਈ ਵਾਰ ਵੀਰਾ ਨਹੀਂ ਹੁੰਦਾ, ਕੋਲੇ ਜਾ ਕੇ ਫੋਨ ਲਾ ਲਾਂਗੇ। ਪਹਿਲਾਂ ਆਪਾਂ ਤਾਂ ਉੱਥੇ ਚੱਲਦੇ ਆਂ ਭਾਂਡੇ ਵਾਲੀ ਦੁਕਾਨ ਤੇ, ਉੱਥੇ ਮਿੱਟੀ ਦੇ ਭਾਂਡਿਆਂ ਕੋਲੇ, ਬੇਨੜੇ।
ਕਿਹੜੀ ਤੇ? ਬੇਨ। ਚਲੋ। ਹੈਂ? ਬੜਾ ਦੇ
ਲਓ ਜੀ, ਭਾਂਡੇ ਵਾਲੀ ਦੁਕਾਨ ਤੇ ਆ ਗਿਆ, ਦੇਖਣ ਲੱਗਿਆ। ਆ ਵੀ ਠੀਕ ਆ ਮੰਮੀ। ਇਹ ਕਿੰਨੇ ਦਾ ਆਂਟੀ?
ਇਹ ਇਹ ਗੋਲ ਚਾਵਲ।
ਹੂੰ ਕਿੰਨੇ?
ਇਹਦਾ ਹੀ ਰੇਟ ਲਾ ਲਾ ਤੂੰ ਠੀਕ। ਕਿਉਂ ਤੂੰ ਐਂ ਕਰਦੀ ਆਂ, ਸਾਰੀਆਂ ਜਾਇਜ਼ ਆ। ਹਾਂ, ਆਹ ਹੁਣ ਘੁਮਿਆਰ ਸਾਡੇ ਠੀਕ ਹੈ। ਹੈਂ, ਨਾਨਕਿਆ ਗੁਰਦੁਆਰੇ ਕੋਲ ਸਾਰਾ ਕੁਝ ਤੇਰਾ ਅਸੀਂ ਛੱਡ ਕੇ ਆਏ। ਇਹ ਬਣਾ ਦੋ ਮੈਨੂੰ ਕੀ।
ਲਓ ਜੀ ਗਾਇਜ਼, ਆਪਾਂ ਪਹੁੰਚ ਗਏ ਆ ਭਾਂਡੇ ਵਾਲੀ ਦੁਕਾਨ ਤੇ। ਚੈੱਕ ਕਰੋ ਕਿੰਨੇ ਕਿੰਨੇ ਸੋਹਣੇ ਭਾਂਡੇ ਬਣੇ ਪਏ ਆ ਉਰੇ।
ਬਲੌਗ ਬਣਾਉਂਗੀ ਤਾਂ ਵੀ।
ਆਹ ਹੋਣੇ ਆਂਟੀ ਹਨਾ ਜਿਹਤੇ ਉਹ ਲਸਣ ਪਿਆਜ਼।
ਸਿਲਵੱਟੇ ਸਲਵੱਟਾ।
ਹੂੰ, ਆਹ ਤੇ ਮੰਮੀ ਪਏ, ਆਪਾਂ ਨੂੰ ਇਹਦੇ ਤੇ ਕਰਨਾ ਨਹੀਂ ਆਉਂਦਾ ਪਰ।
ਆਪਾਂ ਨੀ ਇਹ ਦੂਜੇ ਹੀ ਕਰਦੇ ਨੇ। ਰਹਿਣ ਦੇ, ਰਹਿਣ ਦੇ, ਆਪਾਂ ਤਾਂ ਕੀ ਕਰਨਾ। ਇੱਥੇ ਕੀ ਲੈਣਾ?
ਅੱਛਾ, ਪੱਥਰ ਵੀ ਨਾਲ ਦਿੰਦੇ ਹੋ? ਇਹ ਪੱਥਰ ਹੁੰਦਾ ਕਿ ਲੱਕੜ ਦਾ ਹੁੰਦਾ?
ਨਾ ਨਾ, ਪੱਥਰ ਦਾ ਨਹੀਂ।
ਪੱਥਰ ਦਾ ਹੁੰਦਾ। ਜਿਹੜੇ ਆ ਮੋਟੇ ਨੇ, ਵੱਡੇ ਨੇ, ਉਹ ਤਾਂ ਵੱਡਿਆਂ ਦੇ ਨਾਲ ਇਹਨਾਂ ਨਾਲ।
ਹਾਂ ਹਾਂ,
ਜਿਹੜੇ ਆ ਨੇ ਇਹ ਛੋਟਿਆਂ ਨਾਲ ਇਹਨਾਂ।
ਉਹ ਲੱਕੜ ਦਾ ਹੁੰਦਾ ਜਿਹੜਾ ਸਲਵੱਟਾ,
ਨਾ, ਲੱਕੜ ਦਾ ਨਹੀਂ, ਇਹੀ ਪੱਥਰ
ਪੱਥਰ ਦਾ ਹੋਊਗਾ ਵੀ।
ਪੱਥਰ ਦਾ ਹੀ ਹੁੰਦਾ ਉਹ ਵੀ।
ਪੱਥਰ ਦਾ ਨਹੀਂ।
ਲਓ ਜੀ, ਇੱਧਰ ਤੰਦੂਰ ਪਏ ਆ, ਵੱਡੇ ਵੀ ਪਏ ਆ, ਛੋਟੇ ਵੀ ਪਏ ਆ, ਚੁੱਲ੍ਹੇ ਵੀ ਪਏ। ਇੱਥੋਂ ਹੀ ਮੈਂ ਚੁੱਲ੍ਹਾ ਲੈ ਕੇ ਗਈ ਸੀ ਪਹਿਲਾਂ, ਜਿਹੜਾ ਆਪਣੇ ਚੁੱਲ੍ਹਾ ਰੱਖਿਆ ਹੋਇਆ ਉਹ ਇੱਥੋਂ ਹੀ ਲੈ ਕੇ ਗਈ ਸੀ।
ਇੱਕ ਨਾ ਸਾਨੂੰ ਪਤੀਲਾ ਰੱਖਣ ਨੂੰ ਨਹੀਂ ਇਸੇ ਤਰ੍ਹਾਂ ਦੀ ਛੋਟੀ ਜਿਹੀ।
ਚੈੱਕ ਕਰ ਸਕਦੇ ਹੋ ਤੁਸੀਂ, ਸਾਰੀ ਤਰ੍ਹਾਂ ਦੀ ਚੀਜ਼ ਮਿਲਦੀ ਆ, ਕੌਲੀਆਂ, ਗਲਾਸ, ਜੋ ਵੀ ਚੀਜ਼ ਆਪਾਂ ਨੇ ਲੈਣੀ ਆ, ਕੱਪ। ਆਹ ਦੇਖੋ ਹੁਣ ਆਹ ਚੱਲੇ ਹੋਏ ਨੇ, ਇਹਦੇ ਵਿੱਚ ਅੱਧੇ ਲੋਕ ਚਾਹ ਵੀ ਪੀਂਦੇ ਆ, ਪਾਣੀ ਵੀ ਪੀਂਦੇ ਆ ਮਿੱਟੀ ਦੇ ਭਾਂਡਿਆਂ 'ਚ। ਆਹ ਬੋਤਲਾਂ ਦੇਖੋ, ਆਹ ਚੀਜ਼ਾਂ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਦੇਖੋ ਕਿੰਨੇ ਕਿਊਟ ਨੇ, ਨਿੱਕੇ ਨਿੱਕੇ, ਛੋਟਾ ਜਿਹਾ ਜਮੀ ਨਿੱਕਾ ਜਿਹਾ, ਬਹੁਤ ਕਿਊਟ ਆ। ਵੀ ਨਿੱਕੇ ਨਿੱਕੇ ਨੇ, ਆ ਅਚਾਰ ਪਾਉਣ ਵਾਸਤੇ ਆ ਦੇਖੋ, ਜਿਵੇਂ ਆਪਾਂ ਅਚਾਰ ਪਾਉਣਾ, ਇਹਦੇ 'ਚ ਕੋਈ ਵੀ ਚੀਜ਼ ਪਾਉਣੀ ਆ। ਇਹ ਇਦਾਂ ਦੀਆਂ ਚੀਜ਼ਾਂ ਆ ਗਈਆਂ। ਆਹ ਵੱਡੇ ਆ ਗਏ ਥੋੜੇ ਜਿਹੇ, ਆਹ ਵੀ ਵੱਡਾ ਆ ਗਿਆ। ਇਹਦੇ 'ਚ ਆਪਾਂ ਦਹੀਂ ਵਗੈਰਾ ਵੀ ਜਮਾ ਸਕਦੇ ਆ। ਇਹਦੇ 'ਚ ਵੱਡੇ ਵੀ ਆਉਂਦੇ ਆ। ਆਹ ਵਰਤਮਾਨ ਦੇਖੋ, ਇਹਦੇ 'ਚ ਵੀ ਅਚਾਰ ਵੀ ਕੱਢ ਸਕਦੇ ਆ। ਸਾਰੀ ਚੀਜ਼ ਆ, ਸਾਰੀ ਤਰ੍ਹਾਂ ਦੇ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਚੈੱਕ ਕਰ ਸਕਦੇ ਹੋ ਉੱਪਰ ਤੱਕ। ਉਹ ਉੱਪਰ ਵਰਤਮਾਨ ਪਏ ਆ, ਪਹਿਲਾਂ ਉਹ ਚੱਲਦੇ ਹੁੰਦੇ ਸੀਗੇ ਚੀਨੀ ਦੇ ਵਰਤਮਾਨ।
ਉਧਰ ਬਣਾਉਂਦੇ ਆ ਨਾ, ਦੇ ਕੇ ਆ ਰੰਗ ਦੇ ਨੇ, ਉਹ ਗਾਂ ਰੰਗ ਦੇ ਨਾ ਲੈ ਲੈ।
ਪਲੇਟਾਂ, ਗਲਾਸ। ਉਹ ਦੇਖੋ ਉਧਰ ਆਂਟੀ ਗੋਲਕ ਨੂੰ ਨਾ ਕਲਰ ਕਰਦੀ ਪਈ ਆ। ਮੈਂ ਇਹਨਾਂ ਨੂੰ ਪੁੱਛ ਕੇ ਵੀਡੀਓ ਬਣਾ ਰਹੀ ਆ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ। ਠੀਕ ਹੋ ਆਂਟੀ?
ਹਾਂ ਹਾਂ ਠੀਕ।
ਇਹ ਰੰਗ ਕਰਦੇ ਹੋ ਇਹਨਾਂ ਦੇ?
ਰੰਗ ਕਰਦੇ ਆ ਪੁੱਤ, ਫਿਰ ਹੋਰ ਰੰਗ ਲਾਵਾਂਗੇ, ਕਈ ਲਾਵਾਂਗੇ।
ਅੱਛਾ, ਇਹ ਆਂਟੀ ਵਿੱਚ ਡੋਬ ਕੇ ਕੱਢਦੇ ਹੋ ਤੁਸੀਂ ਇਹਨੂੰ?
ਹਾਂ ਪੁੱਤ, ਰੰਗ ਘੋਲਦੇ ਆ, ਸਾਰਾ ਰੰਗ ਘੋਲਿਆ, ਫਿਰ ਇਹਨਾਂ ਤੇ ਰੰਗ ਬਰੰਗੇ ਜਿਹੇ ਹੋਰ ਲਾਵਾਂਗੇ ਕੁਛ,
ਹੂੰ, ਠੀਕ ਆ, ਠੀਕ ਆ,
ਫੇਰ ਇਕੱਲੇ ਬਣਨਗੇ ਪੁੱਤ ਇਹ।
ਠੀਕ ਹੈ ਜੀ, ਠੀਕ ਆ। ਇਹ ਦੇਖੋ ਆਂਟੀ ਆ ਦੇ ਪਹਿਲਾਂ ਇਦਾਂ ਦਾ ਕਲਰ ਆ ਇਹਨਾਂ ਦਾ, ਹੁਣ ਆਂਟੀ ਇਹਨਾਂ ਨੂੰ ਪਿੰਕ ਕਲਰ ਕਰਨ ਲੱਗੀ ਹੋਈ ਆ, ਫਿਰ ਇਹਦੇ ਉੱਪਰ ਹੋਰ ਰੰਗ ਕਰੂਗੀ ਆਂਟੀ। ਕਈ ਰੰਗ ਕਰਨਗੇ ਕਹਿੰਦੇ, ਫੇਰ ਜਾ ਕੇ ਤਿਆਰ ਹੁੰਦੇ ਨੇ। ਮਿਹਨਤ ਬਹੁਤ ਹੈ ਇਹਨਾਂ ਤੇ, ਤੇ ਬਹੁਤ ਮਿਹਨਤ ਆ, ਵਿਚਾਰੇ ਦਿਨ ਰਾਤ ਲੱਗੇ ਰਹਿੰਦੇ ਨੇ।
ਸਾਰੇ ਜ਼ਿਆਦੇ ਪੁੱਤ,
ਤੇ ਚਲੋ ਆਹ ਦੇਖੋ ਐਂ ਕਰਕੇ ਰੰਗ ਕਰਦੇ ਆ ਆਂਟੀ ਇਹਦੇ ਤੇ। ਹੁਣ ਇਹਨਾਂ ਨੂੰ ਧੁੱਪੇ ਰੱਖਣਗੇ, ਫੇਰ ਇਹਨਾਂ ਤੇ ਹੋਰ ਕਲਰ ਕਰਨਗੇ।
ਫਿਰ ਹੋਰ ਕਰਾਂਗੇ ਪੁੱਤ।
ਹੂੰ ਹੂੰ ਬਹੁਤ ਮਿਹਨਤ ਹੁੰਦੀ ਆ।
ਯਾਰ ਪੁੱਤ, ਫੇਰ ਕਦੇ ਦੇਖ ਲੈ ਇਹਨਾਂ ਨੂੰ ਗਿੱਲਿਆਂ ਨੂੰ।
ਕਿਤੇ ਧਰਦੇ ਆ, ਕਿਤੇ ਉੱਥੇ ਧਰਦੇ ਆ, ਕਿਤੇ ਅੰਦਰ ਰੱਖਦੇ ਆ।
ਹਾਂ, ਮਿਹਨਤ ਤਾਂ ਹੁੰਦੀ ਆ ਆਂਟੀ, ਹਰੇਕ ਕੰਮ 'ਚ ਮਿਹਨਤ ਆ ਆਂਟੀ।
ਉਹ ਵੀ ਪੁੱਤ ਹੁਣ ਮਹਿੰਗਾਈ ਦੇ ਮਗਰ ਲੱਗ ਕੇ
ਹਾਂ, ਸਹੀ ਗੱਲ ਹੈ ਜੀ।
ਪਤਾ ਆ ਕੇ ਮੇਰੇ ਵਰਗੀ ਕੀ ਕਹੂਗੀ, ਲੈ ਮਿੱਟੀ ਉਹ ਆ।
ਐਂ ਹੋ ਜਾਂਦਾ ਜੀ, ਮਿਹਨਤ ਨਹੀਂ ਨਾ ਬੰਦਾ ਕੋਈ ਦੇਖਦਾ।
ਉਹ ਉਹ ਮਿਹਨਤ ਨਹੀਂ ਦੇਖਦਾ ਹੈਗਾ ਅਗਲਾ।
ਹਾਂ।
ਬਸ ਉਹ ਅਗਲੇ ਨੂੰ ਮੇਰੇ ਵਰਗੀ ਨੇ ਆ ਕੇ ਕਹਿ ਲੈ ਕੁੜੇ ਕੀ ਆ, ਮਿੱਟੀ ਉਹ ਆ।
ਹੂੰ, ਸਹੀ ਹੈ ਜੀ, ਸਹੀ ਹੈ।
ਅੱਛਾ ਮਿੱਟੀ ਪੁੱਤ ਫਿਰ ਪੰਦਰਾਂ ਸੌ ਦੀ ਟਰਾਲੀ ਆਉਂਦੀ ਆ।
ਹਾਂਜੀ। ਇਹ ਕਿਹੜੀ ਮਿੱਟੀ ਦੇ ਬਣਦੇ ਨੇ ਆਂਟੀ, ਕਾਲੀ ਦੇ ਕਿ ਪੀਲੀ?
ਬਹੁਤ ਦੂਰੋਂ ਮੰਗਾਉਣੀ ਪੈਂਦੀ ਆ ਪੁੱਤ, ਕਾਲੀ ਜਮੀ ਪਿਓਰ।
ਅੱਛਾ, ਪਿਓਰ ਬਾਹਰੋਂ ਆਉਂਦੀ ਹੋਊ ਕਿਤੋਂ ਹਨਾ?
ਬਾਹਰੋਂ ਆਉਂਦੀ ਆ ਪੁੱਤ।
ਉਰੋਂ ਤਾਂ ਆਪਣੇ ਤਾਂ ਨਹੀਂ ਮਿਲਦੀ ਹੋਣੀ।
ਪੰਦਰਾਂ ਸੌ ਦੀ ਟਰਾਲੀ, ਕੋਈ ਦੋ ਹਜ਼ਾਰ ਦੀ ਸੁੱਟ ਕੇ ਜਾਂਦਾ, ਕੋਈ ਪੰਦਰਾਂ ਸੌ ਦੀ, ਆਪਣੇ ਨਹੀਂ ਹੈਗੀ।
ਅੱਛਾ ਜੀ।
ਆਪਣੇ ਆਪਣੇ ਅੱਗੇ ਬਥੇਰੀਆਂ ਸੀ ਪੁੱਤ, ਹੁਣ ਟੋਏ ਬੰਦ ਹੋ ਗਏ।
ਹਾਂਜੀ ਹਾਂਜੀ।
ਅੱਗੇ ਆਪਣੇ ਵਾਧੂ ਤੇ ਆਪਣੇ ਲੋਕ ਵੀ ਲੈਣ ਆਉਂਦੇ ਹੁੰਦੇ ਤੇ।
ਠੀਕ ਹੈ ਜੀ। ਹਾਂਜੀ, ਅੱਗੇ ਤਾਂ ਦੇਖਦੇ ਹੁੰਦੇ ਸੀ ਆਪਾਂ, ਮਿੱਟੀ ਆਪਣੇ ਹੁੰਦੀ ਸੀ।
ਹਾਂ, ਵਾਧੂ ਆਉਂਦੀ ਸੀ ਪੁੱਤ।
ਹੂੰ।
ਹੁਣ ਪੁੱਤ ਆਪਣੇ ਚੁੱਲ੍ਹਾ ਸਮਾਨ।
ਹੁਣ ਹਰੇਕ ਚੀਜ਼ ਮੁੱਲ ਦੀ ਹੋ ਗਈ ਆਂਟੀ। ਹੁਣ ਤੁਸੀਂ ਮੁੱਲ ਮਿੱਟੀ ਮੁੱਲ ਲੈਂਦੇ ਹੋ।
ਹੂੰ।
ਅੱਗੇ ਤੁਹਾਨੂੰ ਘੱਟ ਰੇਟ 'ਚ ਆਪਣੇ ਲੋਕਲ ਹੀ ਮਿਲ ਜਾਂਦੀ ਸੀ, ਹੁਣ ਤੁਹਾਨੂੰ ਵੀ ਬਾਹਰੋਂ ਮਿਲਦੀ ਹੈ, ਉਸ ਹਿਸਾਬ ਨਾਲ ਚੀਜ਼ਾਂ ਦੇ ਰੇਟ ਵੱਧ ਗਏ।
ਵੱਧ ਗਿਆ। ਹੁਣ ਲਾ ਲਾ ਪੁੱਤ ਤੂੰ ਦੋ ਹਜ਼ਾਰ ਦੀ ਟਰਾਲੀ ਲਿਆਊ।
ਲਓ ਜੀ।
ਹਾਂ, ਹੁਣ ਸਟਿਆਵਾਂਗੇ ਮੁੜ ਕੇ ਫੇਰ।
ਅੱਛਾ ਜੀ। ਦੂਜੇ ਆਂਟੀ ਕਿੱਥੇ ਨੇ ਅੱਜ?
ਉਹ ਬੈਠੇ ਤੇ ਉੱਥੇ ਦੇਖੋ।
ਅੱਛਾ, ਉਹ ਦੂਜੇ ਤਾਂ ਉਹ ਤਾਂ ਤੁਹਾਡੀ ਨੂੰਹ ਆ ਮੈਨੂੰ ਲੱਗਦਾ ਨਾ। ਇੱਕ ਹੋਰ ਨਹੀਂ ਆਂਟੀ ਬੈਠੇ ਹੁੰਦੇ ਕਿ ਤੁਸੀਂ ਬੈਠੇ ਹੁੰਦੇ ਹੋ?
ਉਹ ਤਾਂ ਗੁਜ਼ਰ ਗਈ ਪੁੱਤ।
ਅੱਛਾ ਜੀ।
ਉਹ ਗੁਜ਼ਰ ਗਈ ਪੁੱਤ।
ਹਾਂ।
ਮੈਂ ਪੁੱਤ ਕੰਮਾਂ ਤੇ ਲੱਗ ਰਹੀ ਹਾਂ ਦੂਏ ਲੋਟ।
ਅੱਛਾ ਜੀ, ਉਹ ਆਂਟੀ ਉਹਨੂੰ ਕੀ ਹੋ ਗਿਆ ਸੀ?
ਉਹਦੀ ਸੱਸ ਸੀ ਜਿਹੜੀ
ਹਾਂਜੀ ਹਾਂਜੀ, ਉਹੀ ਪੁੱਛਦੀ ਆ ਮੈਂ, ਕੀ ਹੋ ਗਿਆ ਸੀ ਉਹਨਾਂ ਨੂੰ?
ਬਸ ਢਿੱਲੀ ਦੀ ਪੁੱਤ ਵਿਚਾਰੀ, ਜਦੋਂ ਬੰਦੇ ਦੀ ਆ ਲੱਗੇ ਹੁਣ ਤਾਂ
ਚਲੋ।
ਗੱਭਰੂ ਜਵਾਕ ਦੀ ਨਿਪਤ ਵਾਰੀ ਉਹ ਤਾਂ ਬੁੜੀ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ। ਮੈਂ ਤਾਂ ਹੀ ਪੁੱਛਿਆ, ਮੈਂ ਕਿਹਾ ਦੂਜੇ ਆਂਟੀ ਕਿੱਧਰ ਗਏ ਮੈਂ ਕਿਹਾ।
ਉਹਦੇ ਉਹਦੀ ਬਾਹਰ ਫੋਟੋ ਲੱਗੀ ਹੋਈ ਆ, ਉਹਦੀ ਸੱਸ ਉਹਦੀ ਨੂੰਹ ਉੱਥੇ ਬੈਠੀ।
ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਆਂਟੀ।
ਚੰਗਾ ਪੁੱਤ, ਚਾਹ ਬਣਾ ਲਈ?
ਬਸ ਜੀ ਬਸ। ਆ ਡੋਗੀ ਸੁੱਤਾ ਪਿਆ, ਮੈਂ ਤਾਂ ਦੇਖਿਆ ਹੀ ਨਹੀਂ ਸੀ। ਹਾਏ, ਜੇ ਮੇਰੀ ਲੱਤ ਫੜ ਲੈਂਦਾ। ਲਓ ਜੀ, ਇੱਧਰ ਆਪਣੇ ਸਾਰਾ ਸਮਾਨ ਪਿਆ ਇਹਨਾਂ ਕੋਲੇ, ਕੁੰਡੀਆਂ, ਘੜੇ, ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਆ ਸਾਰੀ ਮਿਲੂਗੀ। ਗੋਲਕ ਵਗੈਰਾ ਹਰੇਕ ਚੀਜ਼ ਮਿਲੂਗੀ। ਤੁਹਾਡੀ ਮੰਮੀ ਨੂੰ ਕੀ ਹੋ ਗਿਆ ਸੀ? ਮੰਮੀ ਨੂੰ ਫੇਫੜਿਆਂ ਦਾ ਕੈਂਸਰ ਹੋ ਗਿਆ। ਅੱਛਾ, ਆਹ ਦੇਖ ਮੰਮੀ, ਡੈਥ ਹੋ ਗਈ ਇਹਨਾਂ ਦੀ। ਸਮੋਸੇ ਖਾਣ ਆ ਗਏ ਗਾਇਜ਼ ਅਸੀਂ। ਬਾਜ਼ਾਰ ਚੋਂ ਆਈਆਂ ਸੀ ਦੋਨੇ ਜਣੀਆਂ। ਉਹ ਸਮਾਨ ਆਪਾਂ ਲਿਆਏ ਉੱਥੇ ਵੀਰੇ, ਅਮਨ ਵੀਰੇ ਕੋਲੇ ਵੀ ਜਾ ਕੇ ਆਏ। ਅਮਨ ਵੀਰੇ ਨੇ ਇੰਨਾ ਜ਼ੋਰ ਲਾਇਆ ਵੀ ਖਾ ਪੀ ਲਓ ਕੁਛ, ਹੁਣ ਸਾਨੂੰ ਫੜ ਕੇ ਟੱਪ ਕੇ ਭੁੱਖ ਲੱਗੀ। ਹੁਣ ਅਸੀਂ ਸਮੋਸੇ ਖਾਣ ਬੈਠੇ ਆ। ਮੈਂ ਕਿਹਾ ਚੱਲ ਇੱਕ ਇੱਕ ਖਾ ਲੈਂਦੇ ਆ, ਹਜੇ ਤਾਂ ਬੱਚਿਆਂ ਦਾ ਟਾਈਮ ਹੈਗਾ ਗਾ। ਚੱਲ ਸੱਸ ਨੂੰਹਾਂ ਕਿਹੜਾ ਰੋਜ਼ ਰੋਜ਼ ਬਾਹਰ ਆਉਂਦੀਆਂ ਨੇ, ਕਦੇ ਕਦੇ ਆਉਂਦੀਆਂ ਨੇ ਹਨਾ ਮੰਮੀ, ਖਾ ਲੈਣਾ ਚਾਹੀਦਾ।
ਹਾਂ, ਲੋਕੀ ਰੋਜ਼ ਨਵੀਂ ਨਵੀਆਂ ਚੀਜ਼ਾਂ ਖਾਂਦੇ ਨੇ ਹੋਟਲਾਂ 'ਚ ਬਹਿ ਕੇ, ਆਪਾਂ ਇੱਕ ਦਿਨ ਵੀ ਨਹੀਂ ਮਾਣ।
ਸਹੀ ਗੱਲ।
ਅਗਲੇ ਹੁਣ ਤਾਂ ਨਾਲੇ ਨਵੀਆਂ ਸਕੂਟਰੀਆਂ ਤੇ ਪ- ਉਦਘਾਟਨ ਕਰਦੇ ਨੇ ਵੀ ਹੋਟਲਾਂ ਤੇ ਖਾਓ ਰੋਟੀਆਂ।
ਮੇਰੀ ਮੰਮੀ ਅਹ ਮੰਮੀ ਲੱਗੀ ਆ ਖਾਣ, ਪੂਰੇ ਕਰਾਰੇ ਬਣਾਈ ਬੈਠੀ ਆ, ਹਰੀ ਚਟਣੀ ਪਵਾਈ ਜਾਂਦੀ ਆ ਹੋਰ ਹੋਰ ਕਰਕੇ।
ਲੈ ਬਈ, ਨੂਰਾਣੀ ਨੂੰ ਖਵਾਵਾਂ।
ਮਿਰਚ ਜ਼ਿਆਦੇ ਮੈਨੂੰ ਪਤਾ।
ਹੈ ਨਹੀਂ ਮਿਰਚ ਜ਼ਿਆਦੇ ਦੇਖ ਰੌਲਾ ਪਾਉਂਦੀ ਹੈ।
ਮੰਮੀ ਲਾਲ ਚਟਣੀ ਪਾਓ ਪਹਿਲਾਂ ਇਹਦੇ। ਹੂੰ
ਹਮ, ਮਿਰਚ ਜ਼ਿਆਦੇ ਆ, ਮੂੰਹ ਤਾਂ ਨਹੀਂ ਮਿਰਚਿਆ
ਆ ਪਾਓ ਲਾਲ ਚਟਣੀ।
ਨਾ। ਮੈਂ ਨਹੀਂ ਪਾਉਣੀ, ਮੈਂ ਨਹੀਂ ਪਾਉਣੀ।
ਅਸੀਂ ਤਾਂ ਖਾ ਪੀ ਕੇ ਸਮੋਸੇ ਪੇਟ ਪੂਜਾ ਕਰਕੇ ਦੋਨੇ ਘਰੇ ਆ ਗਈਆਂ।
ਅੱਛਾ, ਬਲੌਗ ਬਣਾਉਣਾ।
ਉਹ ਤਾਂ ਜਵਾਕ ਆਪਣੇ ਵਲੌਗ ਨਹੀਂ ਦੇਖਦੇ, ਜੇ ਜਵਾਕਾਂ ਨੇ ਦੇਖ ਲਿਆ ਵੀ ਦੇਖੀ ਫਿਰ ਕਹਿਣਗੇ ਆ ਦੇਖ ਲੈ ਸਭ ਤੋਂ ਚੋਰੀ ਚੋਰੀ ਸਮੋਸੇ ਖਾਂਦੀਆਂ ਫਿਰਦੀਆਂ ਜੀ।
ਹੂੰ ਅਸੀਂ
ਮੰਮੀ ਲਿਆਈ ਆ ਗਿਫਟ, ਸਾਡਾ ਇੱਕ ਗਿਫਟ ਰਹਿੰਦਾ ਸੀਗਾ ਜਿਹੜਾ ਤੇ ਪਹਿਲਾਂ ਖਤਮ ਹੋ ਗਏ ਸੀਗੇ, ਫਿਰ ਆਉਣੇ ਸੀ ਹਜੇ ਹੋਰ।
ਉਹ ਇਹ ਤਾਂ ਜਾਂਦੀ ਨਹੀਂ ਸੀ ਅੱਜ ਵੀ।
ਫਿਰ ਅੱਜ ਅਸੀਂ ਬਾਜ਼ਾਰ 'ਚ ਸਾਡਾ ਗੇੜਾ ਲੱਗਣਾ ਹੀ ਸੀ, ਤਾਂ ਕਰਕੇ ਫਿਰ ਮੰਮੀ ਕਹਿੰਦੀ ਚੱਲ ਅੱਜ ਲੈ ਕੇ ਚੱਲਣ ਲੱਗੀ ਹੈ। ਚੈੱਕ ਕਰੋ ਤੁਸੀਂ, ਦੇਖਦਾ ਕੀ ਨਿਕਲਦਾ ਵਿੱਚੋਂ। ਹੈ ਮੰਮੀ, ਚਲਾਉਣਾ ਚਾਹੇ ਆਉਂਦਾ, ਚਲਾਉਣਾ ਚਾਹੇ ਆਉਂਦਾ ਨਾ ਹੋਵੇ।
ਉਹ ਸਪੀਕ ਕਿਉਂ ਮੰਮੀ ਜਦ ਹੁਣ ਤਾਰ ਉਹ ਕਰ ਲੈਂਦੀ ਬਿਜਲੀ ਦੇ,
ਆਹ ਬਿਜਲੀ ਵਾਲਾ ਭਾਈ ਦਾ ਭਾਈ ਸਾਰੇ ਕੰਮ ਕਰ ਲੈਂਦਾ ਸੱਚ, ਹੁਣ ਤਾਂ ਕੋਈ ਟੈਨਸ਼ਨ ਹੀ ਨਹੀਂ। ਜੇ ਮੈਂ ਲਿਆਉਂਦੀ ਇਕੱਲੀ ਹੁੰਦੀ ਮੈਂ ਫਿਰ ਤਾਂ ਮੈਂ ਫਿਰ ਤਾਂ ਮੈਂ ਹੀ ਰੱਖ ਦਿੰਦੀ ਉਹਨੂੰ।
ਫੇਰ ਟੈਨਸ਼ਨ ਸੀ। ਇਹ ਵੱਡਾ ਬਸ ਲੈ, ਉਹਦੇ ਵਾਂਗੂ ਹੀ ਆ, ਵਾਈ ਫਾਈ ਲੱਗਦਾ ਸਾਰਾ ਕੁਛ।
ਖੋਲਿਓ ਦੇਖਾਂ ਕਿਹੋ ਜਿਹਾ। ਵਾਈਫਾਈ ਅਟੈਚ ਹੁੰਦਾ ਇਹਦੇ ਤੇ,
ਆ ਕੇ ਵਿੱਚ ਆ ਸਪੀਕਰ ਆ ਬੋਲਣ ਵਾਲਾ।
ਮੈਕ
ਹੂੰ
ਵਿੱਚ ਵੀ ਆ ਕੁਛ,
ਆ ਦੇਖ ਚਾਰਜ, ਹੂੰ ਚਾਰਜ ਵਾਲਾ ਇਹ ਆ, ਮਾਈਕ ਤੇ ਲਾਉਣ ਵਾਲਾ ਇਹ ਤੇ।
ਰੀੜਾਂ ਰੂੜਾਂ ਵੀ ਨੇ। ਹੈ ਚਾਰਜ ਹੁੰਦਾ ਹੈ। ਹੂੰ
ਠੀਕ ਹੈ,
ਚਲਾ ਕੇ ਤਾਂ ਦਿਖਾ ਹੁਣ, ਫੇਰ ਮੰਨਾਂਗੇ ਅਸੀਂ ਤੈਨੂੰ।
ਚਲਾਵਾਂਗੇ ਤਾਂ ਤਾਂ ਉਹ ਚਲਾਵਾਂਗੇ, ਜੇ ਵੱਡਾ ਮਾਈਕ ਪਾਉਣਾ ਤਾਂ ਐਂ ਕਰ ਲਓ।
ਇਹ ਤਾਂ ਬਲੂਟੁੱਥ ਵਾਲਾ ਮੰਮੀ।
ਆ ਫਿਰ ਸਾਰਾ ਕੁਛ ਹੀ ਚੱਲੂ। ਆ ਦੇ ਆਨ ਆਫ ਇੱਧਰ ਇਹ ਆਏ ਤੋਂ।
ਲਓ ਜੀ ਗਾਇਸ, ਅਸੀਂ ਚਾਰ ਵਜੇ ਟਿਊਸ਼ਨ ਤੇ ਗਏ ਸੀ, ਅਸੀਂ ਸਵਾ ਚਾਰ ਘਰੇ ਆ ਗਏ।
ਜਾਮ ਲੱਗਿਆ ਪਿਆ ਅੱਜ ਛੱਠ, ਤਾਂ ਕਰਕੇ ਬੱਚੇ ਵਾਪਸ ਆ ਗਏ। ਛਠ ਪੂਜਾ ਕਰਕੇ ਅੱਜ ਜਾਮ ਲੱਗਿਆ ਹੋਇਆ, ਵਾਪਸੀ ਮੋੜ ਲਈ ਮੈਂ ਤਾਂ ਇਹਨਾਂ ਨੂੰ। ਮੈਂ ਕਿਹਾ ਵੀ ਫਿਰ ਸ਼ਾਮ ਨੂੰ ਫਸ ਜਾਓਗੇ, ਹੁਣ ਵੀ ਖੜਨਾ ਪੈਣਾ ਤੇ ਉੱਥੇ ਪੰਦਰਾਂ ਵੀਹ ਮਿੰਟ ਖੜਨਾ ਪੈਣਾ ਸੀ ਸਾਨੂੰ।
ਨਾ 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 ਭਾਈ, ਰਹਿਣ ਦੋ।
ਅਸੀਂ ਤਾਂ ਖੜ ਗਏ ਸੀ ਜਾ ਕੇ।
ਮੈਂ ਕਿਹਾ ਫਿਰ ਫਾਇਦਾ ਨਹੀਂ ਕੋਈ, ਮੈਂ ਕਿਹਾ ਜੋ ਲੋੜ
ਇਹਨਾਂ ਨੂੰ ਘੰਟਾ ਇੱਥੋਂ ਇੱਥੇ ਦਿਖਾ ਦਿੰਦੀ, ਹੁਣ ਗਈ ਤਾਂ ਹੋਈ ਸੀ।
ਮੰਮੀ ਹਜੇ ਤਾਂ ਉੱਥੇ ਟ੍ਰੈਫਿਕ ਨੇ ਜਾਮ ਲਾਇਆ ਪਿਆ, ਹਜੇ ਤਾਂ ਤਿਆਰ ਹੋ ਹੋ ਕੇ ਜਾਂਦੀਆਂ ਨੇ ਸਾੜੀਆਂ ਲਾ ਲਾ ਕੇ ਇੰਨੀਆਂ ਸੋਹਣੀਆਂ ਤਿਆਰ।
ਪੁਲਿਸ ਹੈ ਨਹੀਂ ਸੀ।
ਦਾਦੀ, ਤੁਸੀਂ ਵੀ ਭੱਜੋ ਸਾੜੀ ਪਾ ਕੇ।
ਦਾਦੀ ਦੇ ਸਾੜੀ ਲਾ ਕੇ ਦਾਦੀ ਕਿਵੇਂ ਜੇ ਲੱਗੂਗਾ?
ਹਾਂ, ਉਹ ਤਾਂ ਦਾਦਾ ਤੇਰਾ ਕਿਹੜਾ ਦਿੰਦਾ ਫਿਰਦਾ ਉਹ
ਦਾਦੀ ਨੂੰ ਦਾਦੀ ਟੈਨਸ਼ਨ ਪਈ ਜਾਂਦੀ ਪਹਿਲਾਂ।
ਕਾਣਾ ਦਾ ਕਿਉਂ ਨਾ ਕੀ ਮਲੰਗ ਨੇ ਕਹਿਣਾ।
ਦਾਦੀ ਸਾੜੀ ਪਾ ਕੇ ਆਇਆ ਹੂੰ।
ਓਏ ਕਰਾਂਗੇ ਇੱਕ ਦਿਨ ਸਾੜੀ ਪਾਵਾਂਗੇ ਦਾਦੀ ਨੂੰ।
ਆਪਣੇ ਵਰਗੀ।
ਮੈਨੂੰ ਲੱਗਿਆ ਐਂ ਕਹਿ ਰਹੇ ਆਪਾਂ ਸਾਰੇ ਜਾਣੇ ਸਾੜੀ ਪਾਵਾਂਗੇ।
ਹਾਏ ਸ਼ਾਮ ਨੂੰ ਦੇਖਣ ਜਾਵਾਂਗੇ, ਛਠ ਪੂਜਾ ਦੇਖਣ ਜਾਵਾਂਗੇ ਅਸੀਂ, ਫਿਰ ਤੁਹਾਨੂੰ ਵੀ ਦਿਖਾਵਾਂਗੇ। ਬਹੁਤ ਵਧੀਆ ਹੁੰਦੀ ਆ ਆਪਣੇ, ਬਹੁਤ ਵਧੀਆ ਸਜਾਉਂਦੇ ਨੇ।
ਨਹੀਂ, ਇਹ ਚੀਜ਼ ਦੇਖਣ ਵਾਲੀ ਹੁੰਦੀ ਹੈ।
ਕਾਲ ਆ ਗਿਆ, ਕਾਲ ਆ ਗਿਆ।
ਕਾਲ ਆ ਗਿਆ, ਆਈਫੋਨ ਵੱਜ ਰਿਹਾ
ਹਾਂ, ਇਹਨਾਂ ਦਾ ਵੀ ਕੁਲਦੀਪ ਕਦੀ ਹੁੰਦੀ ਆ ਛਠ ਪੂਜਾ ਉਧਰ।
ਸਤਾਰਾਂ ਪ੍ਰੋ ਮੈਕਸ।
ਜੋ ਅੱਜ ਨਾ ਮੈਂ ਅਮਨ ਵੀਰੇ ਕੋਲੇ ਗਈ ਸੀ
ਬਲੈਕ ਕਲਰ।
ਛਠ ਪੂਜਾ ਹੁੰਦੀ ਆ ਅੱਜ, ਛਠ ਪੂਜਾ ਨਹੀਂ ਹੈਗੀ।
ਦੁਕਾਨ ਤੇ। ਮੰਮੀ ਹੌਲੀ ਮਾੜੇ ਨਹੀਂ, ਅੰਦਰ ਵਗ ਜਾਓ ਤੁਸੀਂ ਮਾੜੇ ਜਿਹਾ। ਅੱਜ ਨਾ ਮੈਂ ਅਮਨ ਵੀਰੇ ਕੋਲੇ ਗਈ ਸੀ, ਗਿਆਨੀ ਵੀਰਾ ਨਹੀਂ ਹੈਗਾ ਅਮਨ ਵੀਰਾ,
ਖੜ ਜਾ, ਫੇਰ ਕਰਦੀ ਆ ਗੱਲ।
ਗਿਆਨੀ ਟਿੱਕੀ ਵਾਲੇ ਅੰਕਲ।
ਗਿਆਨੀ ਟਿੱਕੀ ਵਾਲੇ ਅੰਕਲ, ਹਾਂ। ਮੈਂ ਉਹਨਾਂ ਦੀ ਦੁਕਾਨ ਤੇ ਗਈ ਸੀ, ਮੈਂ ਤੇ ਮੰਮੀ ਹਨਾ ਅਸੀਂ ਹਨਾ। ਮੈਂ ਵੀਰੇ ਨੂੰ ਵਧਾਈਆਂ ਦਿੱਤੀ, ਉਹਨਾਂ ਨੇ ਲਿਆ ਆਈਫੋਨ ਪ੍ਰੋ ਮੈਕਸ ਸਤਾਰਾਂ
ਹਾਂ,
ਪਹਿਲਾਂ ਉਲਟਾ ਹੀ ਕਹਿ ਗਏ, ਉਲਟਾ ਹੀ ਕਹਿ ਗਏ।
ਸਤਾਰਾਂ ਪ੍ਰੋ ਮੈਕਸ ਲਿਆ।
ਪ੍ਰੋ ਮੈਕਸ ਸਤਾਰਾਂ, ਸਤਾਰਾਂ ਪ੍ਰੋ ਮੈਕਸ।
ਕਹਿਣਾ ਹੀ ਨਹੀਂ ਆਉਂਦਾ ਭਾਈ, ਆਈਫੋਨ ਸਤਾਰਾਂ ਪ੍ਰੋ ਮੈਕਸ ਇੰਨਾ ਸੋਹਣਾ ਔਰੇਂਜ ਕਲਰ ਦਾ। ਮੈਂ ਵੀਰੇ ਵਧਾਈਆਂ ਤੁਹਾਨੂੰ।
ਮੰਮੀ ਸੈਵਨਟੀ ਪ੍ਰੋ ਵੀ।
ਵੀਰੇ ਨੇ ਨਾ ਵੀਰੇ ਨੇ ਨਾ ਮੈਨੂੰ ਕਵਰ ਲਾ ਕੇ ਫੋਨ ਮੇਰੇ ਹੱਥ 'ਚ ਫੜਾਤਾ, ਮੈਨੂੰ ਤਾਂ ਇੰਨਾ ਵਧੀਆ ਲੱਗਿਆ।
ਕਿੰਨਾ ਹਲਕਾ ਫੀਲਿੰਗ ਦਾ ਲੈ ਲਈ।
ਮੈਂ ਤਾਂ ਪਹਿਲੀ ਵਾਰ ਆਈਫੋਨ ਚੱਕ ਕੇ ਦੇਖਿਆ ਗਾਇਜ਼, ਉਹ ਵੀ ਸਤਾਰਾਂ ਜਿਹੜਾ ਨਵਾਂ ਆਇਆ ਔਰੇਂਜ ਕਲਰ ਦਾ, ਪਹਿਲੀ ਵਾਰ
ਸੋਡੇ ਵਾਲਾ ਫੋਨ ਮੰਮੀ ਭਾਰੀ ਬਹੁਤ ਆ।
ਮੰਮੀ ਸੈਵਨਟੀ ਪ੍ਰੋ,
ਸੈਮਸੰਗ ਦਾ ਹੁੰਦੀ ਭਾਰੀ ਨੇ।
ਮੈਂ ਚੱਕ ਕੇ ਦੇਖਿਆ ਸੀ ਅੰਕਲ ਦਾ ਆਈਫੋਨ
ਬਹੁਤ ਹਲਕਾ ਤੀ ਸੋਮੂ।
ਸੈਵਨਟੀ ਪ੍ਰੋ।
ਸੱਤਰ ਔਰੇਂਜ ਕਲਰ ਦਾ ਸੀ।
ਆਈਫੋਨ ਹਲਕੇ ਹੁੰਦੇ, ਸੈਮਸੰਗ ਭਾਰੀ ਹੁੰਦੇ ਨੇ।
ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਸਾਡਾ ਸੋਮੂ ਨਾ ਐਲ ਕੇ ਜੀ ਕਲਾਸ ਚ ਆ ਜੇ ਨਿੱਕਾ ਜਿਹਾ, ਮੈਂ ਕਿਹਾ ਉਹ ਹਨਾ ਸਾਤੋਂ ਆਈਫੋਨ ਮੰਗੀ ਜਾਂਦਾ, ਸਤਾਰਾਂ ਪ੍ਰੋ ਮੈਕਸ ਮੰਗੀ ਜਾਂਦਾ। ਫਿਰ ਵੀਰਾ ਕਹਿੰਦਾ ਉਹਨੂੰ ਸ਼ੌਂਕ ਆ ਨਿੱਕੇ ਜਿਹੇ ਨੂੰ ਬਲੌਗਿੰਗ ਕਰਨ ਦਾ, ਰੀਲਾਂ ਬਣਾਉਣ ਦਾ। ਕਹਿੰਦੇ ਜਦੋਂ ਕਹਿੰਦੇ ਜਦੋਂ ਉਹ ਵੱਡਾ ਹੋ ਗਿਆ ਨਾ, ਫਿਰ ਉਹਨੂੰ ਤੁਸੀਂ ਆਈਫੋਨ ਲੈ ਦਿਓ।
ਹਾਂ, ਕਹਿੰਦਾ ਇਹ ਚੱਲੂ।
ਓਏ ਆ ਨਾ ਫਿਰਦਾ, ਇੱਧਰ ਭੁੱਲ ਗਿਆ ਤੂੰ।
ਨਹੀਂ, ਲੈ ਲੈ ਕੇ ਗਿਆ ਸੀ, ਲੈ ਕੇ ਗਿਆ ਸੀ। ਤੇ ਮੈਨੂੰ ਤਾਂ ਇੰਨਾ ਵਧੀਆ ਲੱਗਿਆ, ਨਾਲੇ ਮੈਂ ਚੱਕ ਕੇ ਦੇਖਿਆ, ਨਾਲੇ ਮੈਂ ਦਾਦੀ ਨੂੰ ਫੜਾਇਆ।
ਨਾ, ਮੈਂ ਵੀ ਜਾ ਕੇ ਦੇਖਿਆ, ਇੰਨਾ ਹਲਕਾ ਸ਼ੋਭਨ, ਇੱਕ ਲੱਖ ਸੱਠ ਹਜ਼ਾਰ ਦਾ।
ਮੈਂ ਕਿਹਾ ਲੈ ਮੰਮੀ, ਮੈਂ ਕਿਹਾ ਲੈ ਮੰਮੀ ਫੜ ਕੇ ਦੇਖ। ਇੱਕ ਲੱਖ ਸੱਠ ਪੈਂਹਠ ਹਜ਼ਾਰ ਦਾ ਕਿਹਾ ਸੀ ਨਾ ਵੀਰੇ ਨੇ, ਇੱਕ ਲੱਖ ਪੈਂਹਠ ਹਜ਼ਾਰ ਦਾ ਪਤਾ ਨੀ।
ਹਾਂ, ਦੋ ਉਹਦੇ ਕੋਲੇ ਹੋਰ ਪਏ ਸੀ ਮਹਿੰਗੇ ਮਹਿੰਗੇ ਦੇ ਨੇ।
ਹਾਂ, ਚੱਲ ਕੋਈ ਨੀ, ਆਪਾਂ ਵੀ ਲਵਾਂਗੇ ਹੌਲੀ ਹੌਲੀ।
ਚੱਲ ਕੋਈ ਨਾ।
ਆਪਾਂ ਆਪਾਂ ਫੀਲਿੰਗ ਲੈ ਲਈ ਚੱਕ ਕੇ।
ਕੋਈ ਨਾ, ਆਪਾਂ ਫੀਲਿੰਗ ਲੈ ਲਈ ਹੁਣ।
ਬਹੁਤ ਵਧੀਆ ਲੱਗਿਆ ਵੀਰੇ ਕੋਲੇ ਜਾ ਕੇ ਦੁਕਾਨ ਤੇ, ਬਹੁਤ ਗੱਲਾਂ ਸਮਝਾਈਆਂ ਵੀਰੇ ਨੇ ਹਨਾ ਮੰਮੀ, ਸਾਰੀ ਨੌਲੇਜ ਦੀ ਗੱਲਾਂ ਵੀ ਦੱਸਦੇ ਨੇ ਸਾਰੀ।
ਹਾਂ, ਮੈਂ ਨਹੀਂ ਗਿਆਨ ਦੀ ਗੱਲ ਹੀ ਦੱਸੀ ਹੈ।
ਬਾਕੀ ਮੈਂ ਆਪਦੀ ਇਹਦੇ ਫੋਨ ਤੋਂ ਕੋਈ ਨਹੀਂ, ਉਹਦੀ ਇੰਸਟਾਗ੍ਰਾਮ ਦੀ ਗੱਲ ਸਮਝ ਕੇ ਆਉਣੀ ਸੀ, ਇੱਕ ਫੇਸਬੁੱਕ ਦੀ ਸਮਝ ਕੇ ਆਉਣੀ ਸੀ, ਉਹ ਮੈਂ ਵੀਰੇ ਕੋਲੇ ਤਾਂ ਗਈ ਸੀ। ਉਹ ਸਮਝ ਕੇ ਮੈਂ ਬਲੌਗ ਨਹੀਂ ਬਣਾਇਆ। ਅੱਜ ਭੀੜ ਬਹੁਤ ਸੀ ਨਾ ਮੰਮੀ ਵੀਰੇ ਦੀ ਦੁਕਾਨ ਤੇ, ਤਾਂ ਕਰਕੇ ਫਿਰ ਮੈਂ ਬਲੌਗ ਬਣਾਇਆ ਨਹੀਂ।
ਹਾਂ,
ਫਿਰ ਅਸੀਂ ਗੱਲਾਂ ਬਾਤਾਂ ਹੀ ਮਾਰੀ ਗਏ, ਅੱਧਾ ਘੰਟਾ ਵਾਂਗੂ ਬੈਠੇ ਰਹੇ ਅਸੀਂ।
ਨਹੀਂ ਹੋ ਗਈ ਗਿਆਰਾਂ ਸੌ ਗਿਆਰਾਂ।
ਤੇ ਬਹੁਤ ਵਧੀਆ ਲੱਗਿਆ ਮੈਨੂੰ ਆਈਫੋਨ ਤੇ ਇੱਕ ਮੈਨੂੰ ਆਈਫੋਨ ਚੱਕ ਕੇ ਵਧੀਆ ਲੱਗਿਆ, ਉਹ ਮੈਂ ਤੁਹਾਨੂੰ ਦੱਸਣਾ ਸੀ
ਠੰਡ ਦੇਖੋ ਗਾਇਸ, ਸਾਡੇ ਕਿੰਨੇ ਪੱਖਾ ਬੰਦ ਕਰੀ ਬੈਠੇ ਆ।
ਬਸ ਚੱਲ ਬਾਲੀ ਚੁੰਨੀ ਬਣ ਜੂਗੀ, ਚੱਕ ਲਈ ਹੁਣ।
ਵੀ ਮੈਂ ਪਹਿਲੀ ਵਾਰ ਹੱਥ 'ਚ ਆਈਫੋਨ ਫੜਿਆ। ਸੋਮੂ ਲੈ ਕੇ ਆਓ ਵੀਰੇ ਲਈ ਸਰਪ੍ਰਾਈਜ਼।
ਥੋੜਾ ਸਰਪ੍ਰਾਈਜ਼ ਹੋਇਆ।
ਵੀਰੇ ਨੂੰ
ਅੱਖਾਂ ਬੰਦ ਕਰ, ਦੇਖ ਲਿਆ ਉਹਨੇ। ਲਿਆਓ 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 ਲਿਆਓ।
ਯੈਲੋ ਜਿਹਾ ਕਲਰ ਦਾ।
ਦਿਖਾ, ਵੀਰੇ ਨੂੰ ਸਰਪ੍ਰਾਈਜ਼।
ਯੈਲੋ ਕਲਰ ਦਾ ਡੱਬਾ। ਹਾਂ, ਇਹ ਦੇਖੋ,
ਆ
ਆ ਮੇਰੇ ਨਿੱਕੇ ਜਿਹੇ ਨੂੰ ਸਾਰੀ ਗੱਲ ਕਰਨੀ ਆ, ਦੇਖ ਲਓ। ਇਹਨੇ ਪਤਾ ਕੀ ਕੀਤਾ, ਮੈਂ ਨਾ ਇਹਦੇ ਲੋਅਰ ਨਾਲ ਸ਼ਰਟ ਪਾਤੀ, ਸ਼ੂਜ਼ ਪਾਤੇ। ਇਹਨਾਂ ਨੇ ਟਿਊਸ਼ਨ ਜਾਣਾ ਸੀ, ਟਿਊਸ਼ਨ ਤੁਹਾਨੂੰ ਦੱਸ ਹੀ ਦਿੱਤਾ ਮਿਸ ਹੋ ਗਿਆ। ਤੇ ਹਨਾ ਕਹਿੰਦਾ ਮੰਮਾ ਮੈਂ ਅਮੀਰ ਹੋ ਗਿਆ, ਕਹਿੰਦਾ ਆ ਕੱਪੜੇ ਪਾ ਲਏ ਮੈਂ ਅੱਜ।
ਜਦ ਇਹਨੇ ਕਿਹਾ ਅੱਖਾਂ ਬੰਦ ਕਰ ਲੈ, ਮੈਨੂੰ ਯੈਲੋ ਜਿਹਾ ਡੱਬਾ ਦੇ ਗਿਆ ਸੀ।
ਹਾਂ, ਅਸੀਂ ਤਾਂ ਦੇਖ ਲਿਆ ਸੀ ਚਲਾ ਕੇ ਸਪੀਕਰ।
ਆ ਕੀ ਆ ਓਏ?
ਬਹੁਤ ਵਧੀਆ ਸਪੀਕਰ ਆ ਰਿਹਾ।
ਉਹਦਾ ਬਾਲਾ ਹਲਕਾ।
ਹੂੰ,
ਹਾਂ, ਮੈਂ ਮੈਂ ਉਠਾ ਕੇ ਦੇਖਾਂ।
ਇਹ 'ਚ ਚੱਲੂਗਾ?
ਚਲਾ ਲਿਆ ਸੀ ਅਸੀਂ ਤਾਂ।
ਉੱਪਰ ਆ, ਚਲਾਇਆ ਹੋਇਆ ਮੈਂ।
ਚਲਾਇਓ।
ਟਿਊਸ਼ਨ ਤੋਂ ਛੁੱਟੀ ਹੋ ਗਈ ਅੱਜ, ਦੀਦੀ ਦਾ ਵੀ ਨਹੀਂ ਫੋਨ ਆਇਆ।
ਲਓ ਜੀ ਗਾਇਸ, ਸ਼ਾਮ ਦੇ ਵੱਜ ਗਏ ਨੇ ਪੰਜ। ਆਪਾਂ ਵੱਜੇ ਆ, ਆਪਾਂ ਅਹ ਆਪਾਂ ਵੱਜੇ ਆਪਾਂ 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 ਲੱਗੇ ਆ ਸਬਜ਼ੀ ਬਣਾਉਣ।
ਆਲੂ ਮੇਥੀ ਦੀ ਸਬਜ਼ੀ ਬਣਾ ਰਹੀ ਹਾਂ, ਆ ਜਾਓ ਜਿਹਨੇ ਜਿਹਨੇ ਰੋਟੀ ਖਾਣੀ ਆ। ਤੜਕਾ ਭੁੰਨਣ ਲੱਗੀ ਆ, ਤੜਕੇ ਦੇ ਵਿੱਚ ਅਦਰਕ, ਲਸਣ ਤੇ ਪਿਆਜ਼ ਬਸ। ਟਮਾਟਰ ਨਹੀਂ ਮੈਂ ਚ ਪਾਇਆ, ਟਮਾਟਰ ਆਪਾਂ ਸਕਿੱਪ ਕਰਾਂਗੇ। ਵੈਸੇ ਤਾਂ ਟਮਾਟਰ ਪਏ ਸੀ, ਮੈਂ ਕਿਹਾ ਚੱਲ ਸੁੱਕੀ ਸਬਜ਼ੀ ਚ ਨਾ ਟਮਾਟਰ ਵਧੀਆ ਹੁੰਦਾ। ਹੁਣ ਅਸੀਂ ਰੋਜ਼ ਚੁੱਲ੍ਹੇ ਦੀ ਰੌਣਕਾਂ ਲਾਇਆ ਕਰਨੀਆਂ ਨੇ। ਮੇਰੀ ਸੈਲਫ ਦੇਖੋ ਸੋਹਣੀ ਲੱਗਦੀ ਆ। ਇਹ ਤੇ ਮੈਂ ਸਾਰਾ ਸਮਾਨ ਇਹ ਤੇ ਹੀ ਰੱਖਿਆ ਸੀ, ਹੁਣ ਮੈਂ ਨੀਚੇ ਧਰਿਆ। ਆ ਦੇਖੋ, ਤੇਲ ਤੂਲ ਸਾਰਾ ਕੁਛ ਇਹਦੇ ਉੱਤੇ ਰੱਖਿਆ ਜਾਂਦਾ। ਇਧਰੋਂ ਆਇਆ ਵੀ ਡੁੱਲਣ ਦਾ ਡਰ ਨਹੀਂ ਰਹਿੰਦਾ, ਹੁਣ ਵਧੀਆ ਬਣ ਗਈ।
ਨਹੀਂ ਤਾਂ ਆਲੇ ਦੁਆਲੇ ਰੱਖਣਾ ਪੈਂਦਾ ਸੀ ਸਾਰਾ ਸਮਾਨ ਜਾ।
ਹੂੰ।
ਮੈਨੂੰ ਲੱਗਦਾ ਹੁਣ ਤੁਸੀਂ ਉਹ ਤੇ ਉਹ ਚੱਕਲਾ ਰੱਖ ਕੇ ਵੇਲ ਵੀ ਸਕਦੇ ਹੋ ਰੋਟੀ।
ਨਾ ਨਾ, ਉਹ ਤਾਂ ਚੱਕਰ ਰਹਿੰਦਾ ਸਾਡੇ ਚੱਕਰ ਆ, ਫਿਰ ਮੂੰਹ ਉਧਰ ਨੂੰ ਕਰਕੇ ਥੋੜੀ ਬੈਠੂ ਮੈਂ। ਅੱਗ ਮੱਚਦੀ ਆ। ਆ ਇੱਟਾਂ ਹੀ ਕਿਵੇਂ ਆ ਗਈਆਂ ਉਰੇ।
ਲੱਕੜਾਂ ਦਾ ਮਾੜੀਆਂ ਜੀਆਂ ਨੇ।
ਹਾਂ ਮੰਨਦਾ।
ਹੂੰ।
ਆ ਕਰ ਉਹਨਾਂ ਨੂੰ ਮੈਂ ਲਾਵਾਂ ਹੋਰ।
ਤੋੜ ਕੇ ਇਹ ਲਾ ਦੋ।
ਬਸ ਦੇ ਹੋਰ ਇੱਕ ਨਾਲ ਕੀ ਹੋ। ਉੱਪਰੋਂ ਜੱਕ ਉੱਪਰੋਂ ਜੱਗਦੇ ਹੁੰਦੇ ਨੇ, ਥੱਲੋਂ ਕੱਢ ਲੇਗਾ।
ਜੇ ਲੋ ਔਰ ਬਹਿ ਕੀ ਖਾ ਲਾਂਗੇ ਉਹ ਰੋਟੀ ਜੀ।
ਪੂਰੀ ਬਹਿ ਕੇ ਖਾ ਲਾਂਗੇ, ਖਾ ਲਿਓ। ਹੁਣ ਤਾਂ ਮੌਸਮ ਠੰਡਾ ਹੋ ਗਿਆ, ਹੁਣ ਕਿਹੜਾ ਗਰਮੀ ਹੈ। ਦਿਨੇ ਦਿਨ ਚ ਗਰਮੀ ਹੁੰਦੀ ਹੈ, ਧੁੱਪ ਬਹੁਤ ਤੇਜ਼ ਹੁੰਦੀ ਹੈ।
ਗਾਇਸ, ਤੁਹਾਨੂੰ ਸੂਰਜ ਦੇਖਿਆ? ਉਹ ਲਾਲ ਲਾਲ ਜਾ ਲਾਲ ਲਾਲ ਹੋਇਆ ਪਿਆ ਸੂਰਜ, ਦੇਖ ਲਓ।
ਸਾਬਤ ਨੇ ਹੂੰ।
ਹਾਂ, ਦੇਖੋ ਚੈੱਕ ਕਰਕੇ। ਤੁਸੀਂ ਚੈੱਕ ਨਹੀਂ ਦੀ ਕਰੇ ਉੱਥੇ?
ਚੈੱਕ ਕੀਤੀ ਸੀ ਮੈਂ।
ਨਹੀਂ, ਵਧੀਆ ਪਏ ਨੇ। ਆ ਤਾਂ ਇਹਦੇ ਉੱਤੇ ਤਾਂ ਆਪਾਂ ਪਤੀਲਾ ਧਰ ਲਿਆ ਕਰਾਂਗੇ ਹਨਾ।
ਸਾਫ ਹੈ। ਹੂੰ, ਇਹ ਪਤੀਲੇ ਵਾਸਤੇ ਲਈ ਹੈ।
ਤੇ ਆਹ ਡੋਗੀਆਂ ਵਾਸਤੇ ਲਿਆਂਦਾ।
ਇਹ ਪੰਜਾਹ ਰੁਪਏ ਦੀ ਕਹਿੰਦੇ ਦੀ ਆ ਅੱਸੀ ਦੀ।
ਹਾਂ, ਮਹਿੰਗੇ ਹੋ ਗਏ ਮੰਮੀ ਭਾਂਡੇ।
ਲੋਕਾਂ ਮਤ।
ਮੰਮੀ ਮਿਹਨਤ ਵੀ ਬਹੁਤ ਆ ਉਹਨਾਂ ਤੇ। ਉਹ ਆਂਟੀ ਵਿਚਾਰੀ ਲੱਗੀ ਪਈ ਤੀ ਅੰਦਰ।
ਹੂੰ, ਮਿਹਨਤ ਤਾਂ ਬਹੁਤ ਹੈ।
ਹਾਂ, ਕਹਿੰਦੀ ਹੁਣ ਜਿਹੜੀ ਅਸੀਂ ਮਿੱਟੀ ਦੇ ਇਹ ਬਣਾਉਣੇ ਆ, ਕਹਿੰਦੀ ਦੋ ਹਜ਼ਾਰ ਦੀ ਪੰਦਰਾਂ ਸੌ ਦੀ ਐ ਟਰਾਲੀ ਆਉਂਦੀ ਆ। ਕਹਿੰਦੀ ਉਰੇ ਤਾਂ ਆਪਣੇ ਹੈ ਨਹੀਂ, ਕਹਿੰਦੀ ਬਾਹਰੋਂ ਮੰਗਾਉਂਦੇ ਆ ਦੂਰੋਂ, ਉਰੇ ਤਾਂ ਸਾਰੇ ਖੱਡੇ ਕਹਿੰਦੀ ਬੰਦ ਹੋ ਗਏ। ਅਸੀਂ ਆਹ ਲੈ ਕੇ ਆਏ ਸੀ ਗਾਇਸ ਭਾਂਡੇ, ਤੁਸੀਂ ਚੈੱਕ ਕਰ ਲਓ।
ਹੂੰ।
ਇਹ ਲੈ ਕੇ ਆਏ ਸੀ ਪਤੀਲਾ, ਜਿਵੇਂ ਗਰਮ ਆ ਹੁਣ ਸੈਲਫ ਤੇ ਧਰਨਾ, ਕਾਲੀ ਹੋ ਜਾਂਦੀ ਸੀ ਸੈਲਫ, ਜਾਂ ਇੱਥੇ ਵੀ ਰੱਖਣਾ।
ਇਹ ਤੇ ਰੱਖਣਾ।
ਜਿਹੜੀਆਂ ਆਹ ਸੈਲਫਾਂ ਪਾਈਆਂ ਨੇ, ਇਹ ਤੇ ਪਤੀਲਾ ਧਰਿਆ ਕਰਾਂਗੇ।
ਹੂੰ। ਆ ਦੇਖੋ ਹੁਣ ਆਪਾਂ ਸਮਾਨ
ਆਹ ਡੌਗੀਆਂ ਵਾਸਤੇ ਲਿਆਂਦੀ ਆ, ਡੌਗੀਆਂ ਦੀ ਫੁੱਟ ਗਈ ਸੀ, ਇਹਦੇ ਨਾਲ ਦੀ ਵੱਡੀ ਹੈਗੀ ਸੀ ਆਪਣੇ ਕੋਲੇ। ਹੁਣ ਛੋਟੀ ਕੁੰਡੀ ਸੀ, ਫਿਰ ਉਹ ਲੜਦੇ ਸੀ ਸਾਰੇ। ਤਿੰਨ ਡੌਗੀ ਨੇ ਆਪਣੀ ਗਲੀ 'ਚ, ਫਿਰ ਉਹ ਤਿੰਨੇ ਆਪਸ ਵਿੱਚ ਲੜਦੇ ਨੇ।
ਹੋਰ ਉਹਨੂੰ ਮਾਨਸ ਮਾਰ ਕੇ ਉੱਤੇ ਪਾਣੀ ਦੀ ਰੱਖ ਦਾਂਗੇ ਉਹਨੂੰ।
ਹੁਣ ਆਇਆ ਵੀ ਦੋ ਭਾਂਡਿਆਂ 'ਚ ਉਹਨਾਂ ਨੂੰ ਅਸੀਂ ਦੁੱਧ ਰੋਟੀ ਆਪਾਂ ਪਾ ਸਕਦੇ ਹਾਂ। ਕੀ ਹੋ ਗਿਆ?
ਲੋਕ ਲੱਗ ਸਵੇਰੇ ਖੇਡਦੇ ਨੇ ਭਾਈ। ਹੁਣ ਮੈਨੂੰ ਕੀ ਪਤਾ ਇੱਧਰ ਹੀ ਹੋਊਗਾ।
ਕਿੱਧਰ ਰੁਕ ਗਿਆ? ਓਏ ਹੋਏ।
ਹੋਰ ਇੱਥੇ ਖੇਲੋ ਬਾਹਰ।
ਬਾਲ ਜੋ ਬਾਲ ਨਾਲ ਖੇਡਦੇ ਨੇ ਦੋਨੇ ਜਾਣੇ।
ਜੋ ਮਨ ਜੋ ਮੈਨੂੰ ਸੱਟ ਲੱਗਦੀ ਆ ਉਹਦੇ ਨਾਲ ਪੁੱਤ। ਹੂੰ।
ਮੈਂ ਲੈ ਲਈਆਂ ਹਰੀਆਂ ਮਿਰਚਾਂ, ਮੰਮੀ ਨੂੰ ਦੇਤੀ ਚਟਣੀ, ਕਿਉਂਕਿ ਚਟਣੀ 'ਚ ਮਿਰਚ ਬਹੁਤ ਆ।
ਮੈਂ ਨਹੀਂ ਲੈਂਦੀ ਹਰੀ ਮਿਰਚ।
ਮੰਮੀ ਨੂੰ ਮੈਂ ਸਬਜ਼ੀ ਤੇ ਮਲਾਈ ਪਾਤੀ, ਮੈਂ ਥੋੜੀ ਜਿਹੀ ਕੌਲੀ 'ਚ ਪਾ ਲਈ, ਕਿਉਂਕਿ ਮੈਨੂੰ ਸਬਜ਼ੀ ਤੇ ਵਧੀਆ ਨਹੀਂ ਲੱਗਣੀ।
ਤੂੰ ਕੋਲ ਵਿੱਚ ਖਾਣੀ।
ਹੁਣ ਮੈਂ ਤੇ ਮੰਮੀ ਲੱਗਿਆ ਰੋਟੀ ਖਾਣ, ਬੱਚਿਆਂ ਨੂੰ ਰੋਟੀ ਖਵਾਤੀ। ਬੱਚੇ ਆ ਪਏ ਨੇ ਦੋਨੋਂ ਜਾਣੇ। ਟਿੱਟ ਫੋਰ ਟੈਟ ਜੋਬਨ ਇਹਨੇ ਖਾ ਲਈ ਸੀ ਸੋਹਮ ਨੇ। ਸੋਮੂ, ਰੋਟੀ ਖਾਣੀ ਆ ਹੋਰ?
ਖਾ ਲਈ ਸੀ।
ਰੋਲ ਬਣਾ ਕੇ ਦੇ ਦਾਂ ਹੈ? ਹਾਂ, ਰੋਲ ਬਣਾ ਕੇ ਖਾਂਦਾ ਹੁੰਦਾ।
ਰੋਲ ਬਣਾ ਕੇ ਦੇ।
ਸਬਜ਼ੀ ਨਾ ਪਾਇਓ।
ਸਬਜ਼ੀ ਨਹੀਂ ਪਾਉਂਦੀ, ਮੈਨੂੰ ਪਤਾ, ਸਿੰਪਲ ਰੋਟੀ ਖਾਂਦਾ ਹੁੰਦਾ ਇਹ ਰੋਲ ਬਣਾ ਕੇ।
ਸਬਜ਼ੀ ਨਹੀਂ ਬੰਦ। ਪੱਖਾ ਲਾਇਆ ਹੋਇਆ ਪੁੱਤ?
ਹੂੰ।
ਹੂੰ।
ਕਿਹੜਾ ਉਹ ਹਜੇ ਕੋਈ ਨਾ ਲਾ ਦਿੰਦੇ ਆ।
ਇਹ ਛਿੱਕਾ ਨਹੀਂ ਮਾਰਨ ਲੱਗ ਗਈ।
ਲਓ ਜੀ ਗਾਇਜ਼, ਆਪਾਂ ਲੈਣ ਆਏ ਸੀ ਫਰੂਟ। ਮੇਰੇ ਲੱਡੂ ਆ ਬੈਠੇ ਨੇ ਦੋਨੇ। ਆਪਾਂ ਤਾਂ ਅੱਜ ਬਣਾਈ ਜਾਂਦੇ ਸੀ ਛਠ ਪੂਜਾ, ਅੱਜ ਨਹੀਂ ਹੈਗੀ।
ਓਏ,
ਆਪਾਂ ਕੇਲੇ ਲੈ ਲਿਆ, ਅੱਜ ਨਹੀਂ ਹੈਗੀ। ਉਹ ਅੰਕਲ ਕਹਿੰਦੇ ਕੱਲ ਨੂੰ ਆ। ਹੋਰ ਭੀੜ ਤਾਂ ਕਿੰਨੀ ਸੀਗੀ ਉੱਥੇ, ਟ੍ਰੈਫਿਕ ਤਾਂ ਕਿੰਨੀ ਹੋਈ ਪਈ ਸੀ। ਲਓ ਜੀ, ਰਾਤ ਦੇ ਵੱਜ ਗਏ ਨੇ ਸਾਢੇ ਨੌ ਤੇ ਆਪਾਂ ਮੂੰਹ ਹੱਥ ਧੋ ਕੇ ਹੋ ਗਏ ਆ ਫਰੈਸ਼। ਤੇ ਬਾਕੀ ਬੱਚੇ ਸੌਣ ਦਾ ਨਾਮ ਨਹੀਂ ਲੈਂਦੇ, ਟੀਵੀ ਦੇਖੀ ਜਾਂਦੇ ਆ ਦੋਨੇ ਜਾਣੇ ਹਜੇ। ਤੇ ਮੰਮੀ ਤਾਂ ਪੈ ਗਏ ਟਾਈਮ ਨਾਲ ਹੀ ਤੇ ਸਾਢੇ ਨੌ ਹੋ ਗਏ। ਮੈਂ ਤਾਂ ਲੇਟ ਹੋ ਗਈ ਕਿਉਂਕਿ ਪਹਿਲਾਂ ਗੱਗੀ ਦਾ ਫੋਨ ਆ ਗਿਆ ਸੀਗਾ। ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ, ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ। ਤੁਹਾਨੂੰ ਮੈਂ ਬੱਚੇ ਵੀ ਦਿਖਾ ਦਿੰਦੀ ਆ, ਬਾਹਰ ਬੈਠੇ ਆ। ਆਹ ਦੇਖੋ, ਸੋਮੂ ਆ ਸੀ, ਜੋ ਵੀ ਉਹ ਸੀ, ਉਹ ਟੀਵੀ ਦੇਖਦੇ ਨੇ।
ਮੈਂ ਦੇਖਦਾ ਟੀਵੀ। ਟੌਰ ਨਾਲ ਬੈਠਾ, ਟੌਰ ਨਾਲ ਬੈਠਾ ਇਹ।
ਮੰਮੀ ਸੌਂ ਗਈ ਆ। ਮੰਮੀ ਨੀਨੀਆਂ ਕਰਦੀ ਆ ਪਈ ਆ ਮੰਮੀ।
ਨੀਨੀਆ।
ਜੋ ਵੀ ਟਾਈਮ ਨਾਲ ਪੈ ਜਾ ਕਰ ਬੱਚੇ, ਫਿਰ ਸਵੇਰੇ ਦੇਖ ਲੈ ਕਿੰਨਾ ਔਖਾ ਉੱਠਦਾ ਹੁੰਦਾ ਫਿਰ ਤੂੰ। ਸੱਤ ਵਜੇ ਵੀ ਹੁਣ ਇਹ ਮੂੰਹ ਤੇ ਬਾਰਾਂ ਵਜੇ ਸਵੇਰੇ ਉੱਠ ਕੇ ਬੁੜਕ ਕੇ ਉੱਠਿਆ, ਕਹਿੰਦਾ ਮੰਮੀ ਸਕੂਲ ਜਾਣਾ। ਮੈਂ ਕਿਹਾ ਹੋਰ ਸੱਤ ਵਜੇ ਠਾਲਿਆ ਜਦੋਂ। ਸ਼ੋਮੀ, ਚਲੋ ਬੱਚੇ ਅੰਦਰ ਆਜੋ, ਗੁੱਡ ਨਾਈਟ ਕਰ ਦੋ ਸਾਰਿਆਂ ਨੂੰ, ਬਾਏ ਬਾਏ। ਜੋ ਵੀ ਬਾਏ ਕਰ ਦੋ, ਸੋਮੂ ਬਾਏ ਕਰ ਦੋ, Shomi.
Free fire, Free fire.